ਆਓ ਜੀ, ਜੀ ਆਇਆਂ ਨੂੰ। FARID WORKS channel ਤੇ ਤੁਹਾਡਾ ਸਭ ਦਾ ਸਵਾਗਤ ਆ। ਦੋਸਤੋ, ਮੈਂ ਆਸ ਕਰਦਾ ਤੁਸੀਂ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। FARID WORKS channel ਤੇ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਦਾ ਆਪਣਾ ਵਿਸ਼ਾ ਹੈ, ਅੱਜ ਦਾ ਆਪਣਾ ਟੌਪਿਕ ਆ, ਅਸੀਂ ਬਣਾਈ ਹੈ ਪੌੜੀ। ਪੌੜੀ ਵੀ ਤੁਹਾਨੂੰ ਵਿਖਾਉਂਦੇ ਆ ਵੀ ਨਵੇਂ ਤਕਨੀਕ ਨਾਲ ਬਣਾਈ ਆ, ਨਵੇਂ ਡਿਜ਼ਾਈਨ ਨਾਲ ਬਣਾਈ ਆ। ਜਗ੍ਹਾ ਸੀਗੀ ਭੀੜੀ ਤੇ ਭੀੜੀ ਜਗ੍ਹਾ ਦੇ ਵਿੱਚ ਸਿੱਧੀ ਪੌੜੀ ਚੜ੍ਹਦੀ ਨਹੀਂ ਸੀ, ਗੋਲ ਉਹ ਆਂਹਦੇ ਸੀ ਲਾਉਣੀ ਨਹੀਂ। ਤੇ ਉਹ ਮੇਰੇ ਪਿੱਛੇ ਕਰੀ ਜਾਂਦਾ ਮੇਰਾ ਫੋਰਮੈਨ ਵੈਲਡਿੰਗ ਕਰਮਾ। ਤੇ ਆਹ ਆਪਣੀ ਚੜ੍ਹ ਗਈ ਪੌੜੀ ਇੱਥੋਂ ਸ਼ੁਰੂ ਹੋ ਕੇ। ਵੈਸੇ ਦੂਜਾ ਪਾਸਾ ਕੈਮਰੇ ਦਾ ਕਰਕੇ ਤੁਹਾਨੂੰ ਸਾਰੀ ਵੀਡੀਓ ਬਣਾਉਣਾ, ਵਿਖਾਉਣਾ। ਤੇ ਸਾਡੇ ਕੋਲੇ ਇੰਨਾ ਸਮਾਂ ਨਹੀਂ ਸੀਗਾ ਯਾਨੀ ਅਸੀਂ ਵੀਡੀਓ ਨਾਲ ਦੀ ਨਾਲ ਬਣਾ ਸਕੀਏ ਤੇ ਪੌੜੀ ਵੀ ਬਣਾਈ ਜਾਈਏ, ਕਿਉਂਕਿ ਥੋੜ੍ਹਾ ਜਿਹਾ ਕੰਮ ਦਾ ਹੈਗਾ ਕੱਸ, ਤਾਂ ਕਰਕੇ ਵੀਡੀਓ ਘੱਟ ਪੈਂਦੀਆਂ। YouTube 'ਤੇ ਵੀ ਉਹ ਪਹਿਲਾਂ ਵੀਡੀਓ ਆਪਣਾ ਚੱਲੀ ਜਾਂਦੀਆਂ, ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ। ਆਜੋ ਤੁਹਾਨੂੰ ਵਿਖਾਉਣਾ ਇਹਦੇ ਵਿੱਚ ਕੀ ਕੀ ਫਰਕ ਪਾਇਆ ਤੇ ਕੀ ਕੀ ਨਵੀਂ ਤਕਨੀਕ ਆ। ਤੇ ਇੰਨੀ ਕੁ ਜਗ੍ਹਾ ਸੀਗੀ, ਯਾਨੀ ਲਗਭਗ 8 ਕੁ ਫੁੱਟ ਚੌੜਾਈ ਸੀਗੀ ਤੇ 8-9 ਫੁੱਟ ਹੀ ਇਹ ਇਸ ਤਰ੍ਹਾਂ ਉਧਰ ਨੂੰ ਸੀ ਚੌੜਾਈ ਸੀਗੀ। ਹੋਰ ਕਿਸੇ ਤਰੀਕੇ ਨਾਲ ਪੌੜੀ ਚੜ੍ਹਦੀ ਨਹੀਂ ਸੀਗੀ। ਵੈਸੇ ਗੋਲ ਪੌੜੀ ਲੱਗ ਜਾਂਦੀ ਹੁੰਦੀ ਹੈ, ਉਹ ਆਂਹਦੇ ਅਸੀਂ ਲਾਉਣੀ ਨਹੀਂ ਕਿਉਂਕਿ ਉਹ ਆਂਹਦੇ ਜਗ੍ਹਾ ਰੁਕੂਗੀ। ਪਹਿਲਾਂ ਇਹਨਾਂ ਦਾ ਹੋਰ ਇਰਾਦਾ ਸੀਗਾ ਵੀ ਇੱਥੋਂ ਪੌੜੀ, ਉਧਰੋਂ ਪੌੜੀ ਸ਼ੁਰੂ ਕਰਕੇ ਜਿਵੇਂ ਆਪਣੀ ਖੜ੍ਹੀ ਕੀਤੀ ਆ ਤੇ ਇੱਧਰ ਹੇਠਾਂ ਲੱਗ ਜਾਣੀ ਸੀ ਥੱਲੇ ਆ ਕੇ, ਹੈ ਨਾ। ਤੇ ਪਹਿਲਾਂ ਉਸ ਤਰ੍ਹਾਂ ਬਣਾਉਣ ਲੱਗੇ ਸੀਗੇ ਤੇ ਉਹ ਆਂਹਦੇ ਫਿਰ ਇੱਕ ਤਾਂ ਤੇ ਖਰਚਾ ਜ਼ਿਆਦਾ ਹੁੰਦਾ ਕਿਉਂਕਿ ਉਹਦੇ ਹੇਠ ਦੋ ਚੈਨਲ ਲੱਗਦੇ ਹੁੰਦੇ, ਨੱਪਣੇ ਪੈਂਦੇ, ਰੇਲ ਦੀ ਲਾਈਨ ਵਾਂਗੂ ਲਾਈਨ ਬਣਾਉਣੀ ਪੈਂਦੀ, ਯਾਨੀ ਉਹਦੇ ਉੱਪਰ ਪੌੜੀ ਰਿੜ੍ਹਦੀ ਹੋ ਜਾਂਦੀ, ਉਹ ਉੱਪਰ ਇਕੱਠੀ ਹੋ ਜਾਂਦੀ ਹੈ ਤੇ ਥੱਲੇ ਆ ਜਾਂਦੀ ਆ। ਉਹ ਮੈਨੂੰ ਕਹਿੰਦੇ ਬਣਾਓ, ਮੈਂ ਕਿਹਾ ਚੱਲ ਬਣਾ ਤਾਂ ਦੇਵਾਂਗੇ, ਏਡੀ ਤਾਂ ਨਹੀਂ ਕੋਈ ਗੱਲ ਕੋਈ, ਬਣ ਜਾਊਗੀ। ਪਰ ਜਗ੍ਹਾ ਤੰਗ ਕਰਕੇ ਤਾਂ ਕਰਕੇ ਫਿਰ ਉਹ ਕੈਂਸਲ ਕਰਤਾ ਕੰਮ। ਇਹਦੇ ਵਿੱਚ ਆਪਾਂ ਹੁਣ ਕੀ ਫਰਕ ਪਾਇਆ, ਇਹ ਇੱਥੋਂ ਪੌੜੀ ਸ਼ੁਰੂ ਹੁੰਦੀ ਹੈ ਹੇਠੋਂ। ਇੱਥੋਂ ਮੰਨ ਕੇ ਚੱਲੋ ਇਹਦੇ ਹੁਣ ਪੰਜ ਚੌਂਕੀਆਂ ਲੱਗ ਗਈਆਂ, ਇੱਕ ਚੌਂਕੀ ਆ ਲੱਗਣਾ, ਸੌਰੀ, ਪੰਜ ਸਟੈਪ ਲੱਗ ਗਏ ਛੋਟੇ, ਤੇ ਪੰਜਵਾਂ ਸਟੈਪ ਉਹ ਸਿਰੇ ਤੇ ਜਾ ਕੇ ਲੱਗਦਾ ਜਿੱਥੇ ਗੈਪ ਜਿਹਾ ਦੀਂਹਦਾ ਆਪਾਂ ਨੂੰ। 8 ਕੁ ਇੰਚ ਉੱਚਾ ਰੱਖਿਆ ਇਹ ਤੇ 30 ਇੰਚ ਜਾਣੀ ਚੌੜਾਈ ਹੈ ਇਹਦੀ। ਅੱਗੇ ਆਪਾਂ ਬਣਾਉਣੇ ਪੱਤੀ ਦੇ, ਐਤਕੀ ਅਸੀਂ ਇਹ ਬਣਾਤੇ ਪੈਪ ਦੇ। ਮੈਂ ਕਿਹਾ ਚੱਲ ਪੈਪ ਦੇ ਆਪਾਂ ਬਣਾ ਕੇ ਵੇਹਣੇ ਆ, ਕੋਈ ਚੱਕਰ ਨਹੀਂ, ਬਣ ਜਾਂਦੇ। ਤੇ ਇੱਧਰੋਂ ਆ ਸ਼ੁਰੂ ਹੋ ਗਈ ਰੇਲਿੰਗ। ਤੇ ਜੇ ਤੁਸੀਂ ਮੰਨ ਕੇ ਚੱਲੋ ਪੌੜੀ ਬਣਵਾਉਣੀ ਆ ਜਾਂ ਆਪਾਂ ਬਣਾਉਂਦੇ ਆ, ਆਪਾਂ ਕੰਮ ਕਰਦੇ ਆ, ਉਹਦੇ ਵਿੱਚ ਥੋੜ੍ਹੀ ਥੋੜ੍ਹੀ ਜਾਣਕਾਰੀ ਦਿੰਦੇ ਰਹਿੰਦੇ ਆ, ਕਿਉਂਕਿ ਆਪਾਂ ਜਾਣਕਾਰੀ ਦੇਵਾਂਗੇ ਤਾਂ ਹੀ ਥੋੜ੍ਹਾ ਬਹੁਤਾ ਵਾਧਾ ਹੁੰਦਾ।
ਤੇ ਇਹ 1, 2, 3, 4, 5, ਪੰਜਵਾਂ ਸਟੈਪ ਆਪਣਾ ਇੱਥੇ ਲੱਗ ਜਾਣਾ। ਇਹਦੇ ਵਿੱਚ ਪੈਰ ਪੈਣ ਦਾ ਡਰ ਰਹਿੰਦਾ। ਠੀਕ ਹੈ ਜੀ। ਆਹ ਆਪਣੀ ਆ ਗਈ ਚੌਂਕੀ ਬਣ ਗਈ ਤੇ 5 ਫੁੱਟ ਲੰਮੀ ਹੈ, 61 ਇੰਚ ਲੰਮੀ ਰੱਖੀ ਆ ਤੇ 2.5 ਫੁੱਟ ਦੀ ਚੌੜਾਈ ਹੈ ਇਹਦੀ, ਉਹ ਪੌੜੀ ਦੇ ਹਿਸਾਬ ਨਾਲ ਹਨਾ। ਇਧਰਲੇ ਪਾਸੇ, ਮਗਰਲੇ ਪਾਸੇ ਚਾਰ ਪੈਪ ਕਰਤੇ। ਇਧਰੋਂ ਜੁਆਇੰਟ ਹੋ ਕੇ ਤੇ ਇਧਰ ਉੱਪਰ ਚੜ੍ਹ ਜਾਂਦੀ ਆ। ਠੀਕ ਆ। ਤੁਸੀਂ ਵੱਡੇ ਵੱਡੇ ਯੂਟਿਊਬਰਾਂ ਦੀ ਵੀਡੀਓ ਵੇਹਣੇ ਆ, ਛੋਟੇ ਯੂਟਿਊਬਰ ਦੀ, ਨਿਮਾਣੇ ਦੀ ਵੀ ਵੀਡੀਓ ਵੇਖਿਆ ਕਰੋ, ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ। ਪਹਿਲਾਂ ਦੀ ਉੱਦਾਂ ਦੀ ਪੌੜੀ ਉਹ ਸਾਹਮਣੇ ਲੱਗੀ ਹੋਈ ਆ, ਦਿਖਦੀ ਹੈ ਨਾ, ਉਹ ਵੀ ਆਪਣੀ ਬਣਾਈ। ਉੱਧਰ ਵੀ ਕੋਠੀ ਦਾ ਸਾਰਾ ਕੰਮ ਆਪਣਾ ਕੀਤਾ, ਮੂਹਰੇ ਜੋ ਸਟੀਲ ਦਾ ਕੰਮ ਆ ਜਾਂ ਲੋਹੇ ਦਾ ਕੰਮ ਆ, ਸਾਰਾ ਆਪਣਾ ਕੀਤਾ। ਤੇ ਇੱਧਰ ਇਹ ਆਂਹਦੇ ਫਿਰ ਅਸੀਂ ਨਹੀਂ ਲਾਉਣੀ ਇਹ। ਉੱਧਰ ਨਵੀਂ ਕੋਠੀ ਬਣੀ ਜਾਂਦੀ ਆ, ਧੂੰਆਂ ਬਹੁਤ ਜ਼ਿਆਦਾ, ਕਿਉਂਕਿ ਜ਼ਿਮੀਂਦਾਰ ਭਰਾ ਪਰਾਲੀ ਨੂੰ ਅੱਗ ਲਾਈ ਜਾਂਦੇ ਆ। ਸੂਰਜ ਵੀ ਪਹਿਲਾਂ ਤਾਂ ਸੁਬਾਹ ਤਾਂ ਮਾੜਾ ਜਿਹਾ ਚੜ੍ਹਿਆ ਸੀਗਾ, ਫੇਰ ਤਕਰੀਬਨ ਤਕਰੀਬਨ 1 ਵਜੇ ਥੋੜ੍ਹਾ ਜਿਹਾ ਸੂਰਜ ਦਿਖਾਈ ਦਿੱਤਾ, 2 ਘੰਟੇ ਰਿਹਾ। ਹੁਣ ਟਾਈਮ ਹੋ ਗਿਆ ਲਗਭਗ ਆਪਣਾ 4 ਵਜੇ ਆ ਸ਼ਾਮ ਦੇ, ਤੇ ਸੂਰਜ ਜਮਾਂ ਮਾੜਾ ਜਿਹਾ ਦੀਂਹਦਾ ਧੂੰਏਂ ਦੇ ਕਾਰਨ। ਤੇ ਬਥੇਰਾ ਸਰਕਾਰਾਂ ਨੇ ਵੀ ਜ਼ੋਰ ਲਾ ਲਿਆ ਵੀ ਭਾਈ ਅੱਗ ਨਾ ਲਾਓ, ਅੱਗ ਨਾ ਲਾਓ। ਤਾਂ ਅੱਗ ਲਾਉਣ ਤੋਂ ਬਿਨਾਂ ਹੋਰ ਕੋਈ ਚਾਰਾ ਵੀ ਹੈ ਨਹੀਂ ਗਾ। ਜ਼ਿਮੀਂਦਾਰਾਂ ਦੇ ਸਾਡੇ ਕੋਲੇ ਕਈਆਂ ਦੇ ਪਰਚੇ ਦਰਜ ਵੀ ਹੋਏ ਆ, ਪਰ ਜੱਟ ਕੀ ਤੇ ਕਿਹੜੀ ਗੱਲੋਂ ਘੱਟ ਕੀ, ਤੇ ਇਹਨਾਂ ਦੀ ਮਜਬੂਰੀ ਬਣ ਜਾਂਦੀ ਹੈ। ਇੱਥੇ ਇਹਨਾਂ ਨੇ ਬੰਨ੍ਹਣਾ ਬਨੇਰਾ ਇੱਧਰਲੇ ਪਾਸੇ, ਇੱਧਰ ਵੀ ਬਨੇਰਾ ਆਉਣਾ, ਉਹਦੇ ਵਿੱਚ ਆਹ ਪੈਪ ਆ ਜਾਣਗੇ, ਮੰਨ ਕੇ ਸਪੋਰਟਾਂ ਆ ਜਾਣਗੀਆਂ, ਇੱਧਰੋਂ ਇੱਧਰਲੀ ਸਪੋਰਟ ਆ ਜੂਗੀ। ਇਹ ਆਪਾਂ ਲਾਈ ਪਿੰਡ ਘਣੀ ਵਾਲੇ ਪੌੜੀ ਬਣਾ ਕੇ, ਇੱਕ ਸਟੈਪ ਅਸੀਂ ਇਹ ਚੀਜ਼ ਦਾ ਬਣਾਤਾ, ਇੱਕ ਥੱਲੇ ਸ਼ੁਰੂ ਹੋ ਜਾਂਦੀ ਇੱਥੋਂ ਜਾਣੀ। ਠੀਕ ਹੈ ਜੀ। ਇਹ 15 ਸਟੈਪ ਲੱਗੇ ਛੋਟੇ ਆਹ, ਤੇ ਦੂਜੀ ਆ ਗਈ ਚੌਂਕੀ ਵੱਡੀ, ਜੇ ਉਹ ਕਰਮਾ ਖੜ੍ਹਾ। ਇਹ ਆਪਾਂ ਬਣਾਈ ਆ ਪੌੜੀ ਪਹਿਲੀ ਵਾਰੀ ਇਸ ਤਰ੍ਹਾਂ। ਤੇ ਜੇ ਵੀਡੀਓ ਚੰਗੀ ਲੱਗੀ, ਸ਼ੇਅਰ ਕਰਿਆ ਕਰੋ। ਜੇ ਤੁਸੀਂ ਕੋਈ ਗੱਲਬਾਤ ਪੁੱਛਣੀ ਦੱਸਣੀ ਹੈ ਜਾਂ ਕੋਈ ਕੰਮ 'ਚ ਨੁਕਸ ਲੱਗਦਾ, ਤੇ ਤੁਸੀਂ ਵੀ ਸਾਨੂੰ ਜ਼ਰੂਰ ਦੱਸਿਆ ਕਰੋ। ਠੀਕ ਹੈ ਜੀ। ਬੜੇ ਆਰਾਮ ਜਿਹੇ ਨਾਲ ਬੰਦਾ ਉਤਰਦਾ, ਬੜੇ ਆਰਾਮ ਜਿਹੇ ਨਾਲ ਬੰਦਾ ਤਾਂਹ ਚੜ੍ਹ ਜਾਂਦਾ, ਕਿਉਂਕਿ ਸਟੈਪ ਦੀ ਜੋ ਹਾਈਟ ਆ, ਉਹ ਤਕਰੀਬਨ ਤਕਰੀਬਨ 8 ਕੁ ਇੰਚ ਹੀ ਆ।
ਤੇ ਬਾਕੀ ਮੈਂ ਤੁਹਾਡੇ ਤੋਂ ਮੰਗਦਾ ਮਾਫੀ, ਕਿਉਂਕਿ ਅਸੀਂ ਇਹ ਬਣਾਉਣ ਲੱਗੇ ਹਾਂ ਪੌੜੀ ਕੱਲ੍ਹ ਦੇ, ਤੇ ਸਮਾਂ ਸਾਡੇ ਕੋਲ ਬਹੁਤ ਘੱਟ ਸੀਮਤ ਜਿਹਾ ਸੀ, ਸਮਾਂ ਯਾਨੀ ਘੱਟ ਸੀਗਾ, ਇਸ ਕਰਕੇ ਵੀਡੀਓ ਨਾਲ ਦੀ ਨਾਲ ਸਾਡੇ ਕੋਲ ਨਹੀਂ ਬਣੀ। ਇੱਕ ਸਾਡੇ ਕੋਲ ਇੱਕ ਬੰਦਾ ਘੱਟ ਸੀਗਾ, ਉਹਦੇ ਕਰਕੇ ਸਮੇਂ ਦੀ ਕਮੀ ਹੋਣ ਦੇ ਕਾਰਨ ਮੈਂ ਕਿਹਾ ਚਲੋ ਜਿਵੇਂ ਆਪਾਂ ਬਣਾਈ ਆ ਉਵੇਂ ਤੁਹਾਨੂੰ ਵਿਖਾ ਦਿੰਦੇ ਆ। ਤੇ ਕੀਤੀਆਂ ਪਈਆਂ ਕਮਾਲਾਂ ਬਾਬੇ ਨਾਨਕ ਦੀ ਕਿਰਪਾ ਨਾਲ। ਤੇ ਉਧਰਲੇ ਪਾਸੇ ਲਾਇਆ ਸੀ ਥੋੜ੍ਹਾ ਜਿਹਾ ਉਹ ਬੈਰਾ, ਬਨੇਰਾ ਸੀਗਾ ਗਿੱਲਾ, ਤੇ ਉਹਦੇ ਕਰਕੇ ਉਹ ਸਾਨੂੰ ਨਰਮ ਜਿਹਾ ਲੱਗਦਾ ਕੰਮ। ਉਹਦੇ ਨਾਲ ਥੋੜ੍ਹਾ ਇਹ ਇੰਨੀ ਕੁ ਜਗ੍ਹਾ ਸੀਗੀ, ਯਾਨੀ ਲਗਭਗ 8 ਕੁ ਫੁੱਟ ਚੌੜਾਈ ਸੀਗੀ ਤੇ 8-9 ਫੁੱਟ ਹੀ ਇਹ ਇਸ ਤਰ੍ਹਾਂ ਉਧਰ ਨੂੰ ਸੀ ਚੌੜਾਈ ਸੀਗੀ। ਹੋਰ ਕਿਸੇ ਤਰੀਕੇ ਨਾਲ ਪੌੜੀ ਚੜ੍ਹਦੀ ਨਹੀਂ ਸੀਗੀ। ਵੈਸੇ ਗੋਲ ਪੌੜੀ ਲੱਗ ਜਾਂਦੀ ਹੁੰਦੀ ਹੈ, ਉਹ ਆਂਹਦੇ ਅਸੀਂ ਲਾਉਣੀ ਨਹੀਂ ਕਿਉਂਕਿ ਉਹ ਆਂਹਦੇ ਜਗ੍ਹਾ ਰੁਕੂਗੀ। ਪਹਿਲਾਂ ਇਹਨਾਂ ਦਾ ਹੋਰ ਇਰਾਦਾ ਸੀਗਾ ਵੀ ਇੱਥੋਂ ਪੌੜੀ ਉੱਧਰੋਂ ਪੌੜੀ ਸ਼ੁਰੂ ਕਰਕੇ ਜਿਵੇਂ ਆਪਣੀ ਖੜ੍ਹੀ ਕੀਤੀ ਆ ਤੇ ਇੱਧਰ ਹੇਠਾਂ ਲੱਗ ਜਾਣੀ ਸੀ ਥੱਲੇ ਆ ਕੇ, ਹੈ ਨਾ। ਤੇ ਪਹਿਲਾਂ ਉਸ ਤਰ੍ਹਾਂ ਬਣਾਉਣ ਲੱਗੇ ਸੀਗੇ ਤੇ ਉਹ ਆਂਹਦੇ ਫਿਰ ਇੱਕ ਤਾਂ ਤੇ ਖਰਚਾ ਜ਼ਿਆਦਾ ਹੁੰਦਾ, ਕਿਉਂਕਿ ਉਹਦੇ ਹੇਠ ਦੋ ਚੈਨਲ ਲੱਗਦੇ ਹੁੰਦੇ, ਨੱਪਣੇ ਪੈਂਦੇ, ਰੇਲ ਦੀ ਲਾਈਨ ਵਾਂਗੂ ਲਾਈਨ ਬਣਾਉਣੀ ਪੈਂਦੀ, ਯਾਨੀ ਉਹਦੇ ਉੱਪਰ ਪੌੜੀ ਰਿੜ੍ਹਦੀ ਹੋ ਜਾਂਦੀ, ਉਹ ਉੱਪਰ ਇਕੱਠੀ ਹੋ ਜਾਂਦੀ ਆ ਤੇ ਥੱਲੇ ਆ ਜਾਂਦੀ ਆ। ਉਹ ਮੈਨੂੰ ਕਹਿੰਦੇ ਬਣਾਓ, ਮੈਂ ਕਿਹਾ ਚੱਲ ਬਣਾ ਤਾਂ ਦੇਵਾਂਗੇ, ਏਡੀ ਤਾਂ ਨਹੀਂ ਕੋਈ ਗੱਲ ਕੋਈ, ਬਣ ਜਾਊਗੀ। ਪਰ ਜਗ੍ਹਾ ਤੰਗ ਕਰਕੇ ਤਾਂ ਕਰਕੇ ਫਿਰ ਉਹ ਕੈਂਸਲ ਕਰਤਾ ਕੰਮ। ਇਹਦੇ ਵਿੱਚ ਆਪਾਂ ਹੁਣ ਕੀ ਫਰਕ ਪਾਇਆ, ਇਹ ਇੱਥੋਂ ਪੌੜੀ ਸ਼ੁਰੂ ਹੁੰਦੀ ਹੈ ਹੇਠੋਂ। ਇੱਥੋਂ ਮੰਨ ਕੇ ਚੱਲੋ ਇਹਦੇ ਹੁਣ ਪੰਜ ਚੌਂਕੀਆਂ ਲੱਗ ਗਈਆਂ, ਇੱਕ ਚੌਂਕੀ ਆ ਲੱਗਣਾ, ਸੌਰੀ, ਪੰਜ ਸਟੈਪ ਲੱਗ ਗਏ ਛੋਟੇ, ਤੇ ਪੰਜਵਾਂ ਸਟੈਪ ਉਹ ਸਿਰੇ ਤੇ ਜਾ ਕੇ ਲੱਗਦਾ, ਜਿੱਥੇ ਗੈਪ ਜਿਹਾ ਦੀਂਹਦਾ ਆਪਾਂ ਨੂੰ। 8 ਕੁ ਇੰਚ ਉੱਚਾ ਰੱਖਿਆ ਇਹ ਤੇ 30 ਇੰਚ ਜਾਣੀ ਚੌੜਾਈ ਹੈ ਇਹਦੀ। ਅੱਗੇ ਆਪਾਂ ਬਣਾਉਣੇ ਪੱਤੀ ਦੇ, ਐਤਕੀ ਅਸੀਂ ਇਹ ਬਣਾਤੇ ਪੈਪ ਦੇ। ਮੈਂ ਕਿਹਾ ਚੱਲ ਪੈਪ ਦੇ ਆਪਾਂ ਬਣਾ ਕੇ ਵੇਹਣੇ ਆ, ਕੋਈ ਚੱਕਰ ਨਹੀਂ, ਬਣ ਜਾਂਦੇ। ਤੇ ਇੱਧਰੋਂ ਆ ਸ਼ੁਰੂ ਹੋ ਗਈ ਰੇਲਿੰਗ। ਤੇ ਜੇ ਤੁਸੀਂ ਮੰਨ ਕੇ ਚੱਲੋ ਪੌੜੀ ਬਣਵਾਉਣੀ ਆ ਜਾਂ ਆਪਾਂ ਬਣਾਉਂਦੇ ਆ, ਆਪਾਂ ਕੰਮ ਕਰਦੇ ਆ, ਉਹਦੇ ਵਿੱਚ ਥੋੜ੍ਹੀ ਥੋੜ੍ਹੀ ਜਾਣਕਾਰੀ ਦਿੰਦੇ ਰਹਿੰਦੇ ਆ, ਕਿਉਂਕਿ ਆਪਾਂ ਜਾਣਕਾਰੀ ਦੇਵਾਂਗੇ ਤਾਂ ਹੀ ਥੋੜ੍ਹਾ ਬਹੁਤਾ ਵਾਧਾ ਹੁੰਦਾ। ਤੇ ਇਹ ਇੱਕ, ਦੋ, ਤਿੰਨ, ਚਾਰ, ਪੰਜ, ਪੰਜਵਾਂ ਸਟੈਪ ਆਪਣਾ ਇੱਥੇ ਲੱਗ ਜਾਣਾ। ਇਹਦੇ ਵਿੱਚ ਪੈਰ ਪੈਣ ਦਾ ਡਰ ਰਹਿੰਦਾ। ਠੀਕ ਹੈ ਜੀ। ਆਹ ਆਪਣੀ ਆ ਗਈ ਚੌਂਕੀ ਬਣ ਗਈ ਤੇ 5 ਫੁੱਟ ਲੰਮੀ ਹੈ, 61 ਇੰਚ ਲੰਮੀ ਰੱਖੀ ਆ ਤੇ 2.5 ਫੁੱਟ ਦੀ ਚੌੜਾਈ ਹੈ ਇਹਦੀ, ਉਹ ਪੌੜੀ ਦੇ ਹਿਸਾਬ ਨਾਲ, ਹੈ ਨਾ। ਇਧਰਲੇ ਪਾਸੇ, ਮਗਰਲੇ ਪਾਸੇ ਚਾਰ ਪੈਪ ਕਰਤੇ।
ਇੱਧਰੋਂ ਜੁਆਇੰਟ ਹੋ ਕੇ ਤੇ ਇੱਧਰ ਉੱਪਰ ਚੜ੍ਹ ਜਾਂਦੀ ਆ। ਠੀਕ ਆ, ਤੁਸੀਂ ਵੱਡੇ ਵੱਡੇ ਯੂਟਿਊਬਰਾਂ ਦੀ ਵੀਡੀਓ ਵੇਹਣੇ ਆ, ਛੋਟੇ ਯੂਟਿਊਬਰ ਦੀ ਨਿਮਾਣੇ ਦੀ ਵੀ ਵੀਡੀਓ ਵੇਖਿਆ ਕਰੋ, ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ। ਪਹਿਲਾਂ ਦੀ ਉੱਦਾਂ ਦੀ ਪੌੜੀ ਉਹ ਸਾਹਮਣੇ ਲੱਗੀ ਹੋਈ ਆ, ਦਿਖਦੀ ਹੈ ਨਾ, ਉਹ ਵੀ ਆਪਣੀ ਬਣਾਈ। ਉੱਧਰ ਵੀ ਕੋਠੀ ਦਾ ਸਾਰਾ ਕੰਮ ਆਪਣਾ ਕੀਤਾ, ਮੂਹਰੇ ਜੋ ਸਟੀਲ ਦਾ ਕੰਮ ਆ ਜਾਂ ਲੋਹੇ ਦਾ ਕੰਮ ਆ, ਸਾਰਾ ਆਪਣਾ ਕੀਤਾ। ਤੇ ਇੱਧਰ ਇਹ ਨੇ ਫਿਰ ਅਸੀਂ ਨਹੀਂ ਲਾਉਣੀ ਇਹ। ਉੱਧਰ ਨਵੀਂ ਕੋਠੀ ਬਣੀ ਜਾਂਦੀ ਆ, ਧੂੰਆਂ ਬਹੁਤ ਜ਼ਿਆਦਾ, ਕਿਉਂਕਿ ਜ਼ਿਮੀਂਦਾਰ ਭਰਾ ਪਰਾਲੀ ਨੂੰ ਅੱਗ ਲਾਈ ਜਾਂਦੇ ਆ। ਸੂਰਜ ਵੀ ਪਹਿਲਾਂ ਤਾਂ ਸੁਬਾਹ ਤਾਂ ਮਾੜਾ ਜਿਹਾ ਚੜ੍ਹਿਆ ਸੀਗਾ, ਫੇਰ ਤਕਰੀਬਨ ਤਕਰੀਬਨ 1 ਵਜੇ ਥੋੜ੍ਹਾ ਜਿਹਾ ਸੂਰਜ ਦਿਖਾਈ ਦਿੱਤਾ, 2 ਘੰਟੇ ਰਿਹਾ। ਹੁਣ ਟਾਈਮ ਹੋ ਗਿਆ ਲਗਭਗ ਆਪਣਾ 4 ਵਜੇ ਆ ਸ਼ਾਮ ਦੇ, ਤੇ ਸੂਰਜ ਜਮਾਂ ਮਾੜਾ ਜਿਹਾ ਦੀਂਹਦਾ ਧੂੰਏਂ ਦੇ ਕਾਰਨ। ਤੇ ਬਥੇਰਾ ਸਰਕਾਰਾਂ ਨੇ ਵੀ ਜ਼ੋਰ ਲਾ ਲਿਆ ਵੀ ਭਾਈ ਅੱਗ ਨਾ ਲਾਓ, ਅੱਗ ਨਾ ਲਾਓ। ਤਾਂ ਅੱਗ ਲਾਉਣ ਤੋਂ ਬਿਨਾਂ ਹੋਰ ਕੋਈ ਚਾਰਾ ਵੀ ਹੈ ਨਹੀਂ ਗਾ। ਜ਼ਿਮੀਂਦਾਰਾਂ ਦੇ ਸਾਡੇ ਕੋਲੇ ਕਈਆਂ ਦੇ ਪਰਚੇ ਦਰਜ ਵੀ ਹੋਏ ਆ, ਪਰ ਜੱਟ ਕੀ ਤੇ ਕਿਹੜੀ ਗੱਲੋਂ ਘੱਟ ਕੀ, ਤੇ ਇਹਨਾਂ ਦੀ ਮਜਬੂਰੀ ਬਣ ਜਾਂਦੀ ਹੈ। ਇੱਥੇ ਇਹਨਾਂ ਨੇ ਬੰਨ੍ਹਣਾ ਬਨੇਰਾ ਇੱਧਰਲੇ ਪਾਸੇ, ਇੱਧਰ ਵੀ ਬਨੇਰਾ ਆਉਣਾ, ਉਹਦੇ ਵਿੱਚ ਆਹ ਪੈਪ ਆ ਜਾਣਗੇ, ਮੰਨ ਕੇ ਸਪੋਰਟਾਂ ਆ ਜਾਣਗੀਆਂ, ਇੱਧਰੋਂ ਇੱਧਰਲੀ ਸਪੋਰਟ ਆ ਜੂਗੀ। ਇਹ ਆਪਾਂ ਲਾਈ ਪਿੰਡ ਘਣੀ ਵਾਲੇ ਪੌੜੀ ਬਣਾ ਕੇ, ਇੱਕ ਸਟੈਪ ਅਸੀਂ ਇਹ ਚੀਜ਼ ਦਾ ਬਣਾਤਾ, ਇੱਕ ਥੱਲੇ ਸ਼ੁਰੂ ਹੋ ਜਾਂਦੀ ਇੱਥੋਂ ਜਾਣੀ। ਠੀਕ ਹੈ ਜੀ, ਇਹ 15 ਸਟੈਪ ਲੱਗੇ ਛੋਟੇ ਆਹ, ਤੇ ਦੂਜੀ ਆ ਗਈ ਚੌਂਕੀ ਵੱਡੀ, ਜੇ ਉਹ ਕਰਮਾ ਖੜ੍ਹਾ। ਇਹ ਆਪਾਂ ਬਣਾਈ ਆ ਪੌੜੀ ਪਹਿਲੀ ਵਾਰੀ ਇਸ ਤਰ੍ਹਾਂ। ਤੇ ਜੇ ਵੀਡੀਓ ਚੰਗੀ ਲੱਗੀ, ਸ਼ੇਅਰ ਕਰਿਆ ਕਰੋ। ਜੇ ਤੁਸੀਂ ਕੋਈ ਗੱਲਬਾਤ ਪੁੱਛਣੀ ਦੱਸਣੀ ਹੈ ਜਾਂ ਕੋਈ ਕੰਮ 'ਚ ਨੁਕਸ ਦੱਸ ਲੱਗਦਾ, ਤੇ ਤੁਸੀਂ ਵੀ ਸਾਨੂੰ ਜ਼ਰੂਰ ਦੱਸਿਆ ਕਰੋ। ਠੀਕ ਹੈ ਜੀ। ਬੜੇ ਆਰਾਮ ਜਿਹੇ ਨਾਲ ਬੰਦਾ ਉਤਰਦਾ, ਬੜੇ ਆਰਾਮ ਜਿਹੇ ਨਾਲ ਬੰਦਾ ਤਾਂਹ ਚੜ੍ਹ ਜਾਂਦਾ, ਕਿਉਂਕਿ ਸਟੈਪ ਦੀ ਜੋ ਹਾਈਟ ਆ ਉਹ ਤਕਰੀਬਨ ਤਕਰੀਬਨ 8 ਕੁ ਇੰਚ ਹੀ ਆ। ਤੇ ਬਾਕੀ ਮੈਂ ਤੁਹਾਡੇ ਤੋਂ ਮੰਗਦਾ ਮਾਫੀ, ਕਿਉਂਕਿ ਅਸੀਂ ਇਹ ਬਣਾਉਣ ਲੱਗੇ ਹਾਂ ਪੌੜੀ ਕੱਲ੍ਹ ਦੇ, ਤੇ ਸਮਾਂ ਸਾਡੇ ਕੋਲ ਬਹੁਤ ਘੱਟ, ਸੀਮਤ ਜਿਹਾ ਸੀ, ਸਮਾਂ ਯਾਨੀ ਘੱਟ ਸੀਗਾ, ਇਸ ਕਰਕੇ ਵੀਡੀਓ ਨਾਲ ਦੀ ਨਾਲ ਸਾਡੇ ਕੋਲ ਨਹੀਂ ਬਣੀ। ਸਾਡੇ ਕੋਲ ਇੱਕ ਬੰਦਾ ਘੱਟ ਸੀਗਾ, ਉਹਦੇ ਕਰਕੇ ਸਮੇਂ ਦੀ ਕਮੀ ਹੋਣ ਦੇ ਕਾਰਨ ਮੈਂ ਕਿਹਾ ਚਲੋ ਜਿਵੇਂ ਆਪਾਂ ਬਣਾਈ ਆ ਉਵੇਂ ਤੁਹਾਨੂੰ ਵਿਖਾ ਦਿੰਦੇ ਆ। ਤੇ ਕੀਤੀਆਂ ਪਈਆਂ ਕਮਾਲਾਂ ਬਾਬੇ ਨਾਨਕ ਦੀ ਕਿਰਪਾ ਨਾਲ। ਤੇ ਉਧਰਲੇ ਪਾਸੇ ਲਾਇਆ ਸੀ ਥੋੜ੍ਹਾ ਜਿਹਾ ਉਹ ਬੈਰਾ, ਬਨੇਰਾ ਸੀਗਾ ਗਿੱਲਾ, ਤੇ ਉਹਦੇ ਕਰਕੇ ਉਹ ਸਾਨੂੰ ਨਰਮ ਜਿਹਾ ਲੱਗਦਾ ਕੰਮ। ਉਹਦੇ ਨਾਲ ਥੋੜ੍ਹਾ